ਗੋਇੰਦਵਾਲ ਸਾਹਿਬ ਦੇ ਨੇੜੇ ਇੱਕ ਫਕੀਰ ਰਹਿੰਦਾ ਸੀ, ਜਿਹਦਾ ਨਾਮ ਇਤਿਹਾਸ ਵਿੱਚ ਸ਼ਾਹ ਹੁਸੈਨ ਲਿਖਿਆ ਹੈ। ਇਹ ਮਹਾਰਾਜ ਨਾਲ ਬੜਾ ਪਿਆਰ ਕਰਦਾ ਸੀ। ਸਾਹਿਬ ਕਹਿਣ ਲੱਗੇ, ਇੱਥੇ ਨੇੜੇ ਇੱਕ ਫਕੀਰ ਰਹਿੰਦਾ ਹੈ ਸ਼ਾਹ ਹੁਸੈਨ, ਤੂੰ ਉਹਦੇ ਕੋਲ ਚਲਾ ਜਾ, ਉਹ ਤੇਰੀ ਲੱਤ ਠੀਕ ਕਰੇਗਾ। ਇਹ ਸਿੱਖ ਜਦੋਂ ਉਸ ਫਕੀਰ ਕੋਲ ਗਿਆ ਤੇ ਸਤ ਸੰਗਤ, ਉਹ ਫਕੀਰ ਫਿੱਕਾ ਬੜਾ ਬੋਲਦਾ ਸੀ, ਗੁੱਸੇ ਨਾਲ ਬੋਲਦਾ ਸੀ। ਜਿਹਨੇ ਉਹਦੇ ਨੇੜੇ ਜਾਣਾ, ਉਹਨੇ ਜੋ ਮੂੰਹ ਵਿੱਚ ਆਣਾ ਕਹਿ ਦੇਣਾ, ਛੱਡਣਾ ਕੁਝ ਨਾ। ਪਰ ਜਿਹੜਾ ਉਹਦੀ ਗੱਲ ਜਰ ਜਾਂਦਾ ਸੀ, ਉਹ ਭਰ ਜਾਂਦਾ ਸੀ। ਭਾਈ ਲੰਗਾਹ ਉਹਦੇ ਕੋਲ ਗਏ, ਪੁੱਛਦਾ, ਦੱਸ ਕਿਵੇਂ ਆਇਆ? ਰੁੱਖਾ ਜਿਹਾ ਬੋਲਿਆ। ਕਹਿੰਦੇ, ਗੁਰੂ ਅਮਰਦਾਸ ਮਹਾਰਾਜ ਨੇ ਭੇਜਿਆ। ਕਹਿੰਦਾ, ਕਾਹਦੇ ਲਈ ਭੇਜਿਆ? ਕਹਿਣ ਲੱਗਾ, ਲੱਤ ਠੀਕ ਕਰਨ ਲਈ। ਗੁੱਸੇ ਨਾਲ ਕਹਿੰਦਾ, ਮੈਂ ਕੋਈ ਵੈਦ ਆ, ਮੇਰੇ ਕੋਲ ਭੇਜਤਾ? ਜਾਂ ਦੌੜ ਜਾ ਇੱਥੋਂ। ਉਹ ਸਿੱਖ ਕਹਿੰਦਾ, ਮੈਨੂੰ ਸਤਿਗੁਰਾਂ ਨੇ ਭੇਜਿਆ, ਮੈਂ ਨਹੀਂ ਜਾਂਦਾ।